ਜੀ ਚੌਲਾਂ ਦੇ ਆਟੇ ਦੀਆਂ ਪਿੰਨੀਆਂ ਬਣਾਉਂਦੇ ਆ, ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰੀਕੇ ਨਾਲ ਪਿੰਨੀਆਂ ਬਣਾਈਆਂ ਜਾਂਦੀਆਂ ਨੇ, ਤੇ ਬਣੇ ਰਹੋ ਤੁਸੀਂ ਮੇਰੇ ਨਾਲ, ਮੇਰੀ ਵੀਡੀਓ ਦੇ ਨਾਲ ਸਹਿਯੋਗ ਦਿਓ। ਅੱਗੇ ਦੇਖੋ ਕਿ ਆਪਾਂ ਚੌਲਾਂ ਦੇ ਆਟੇ ਦੀਆਂ ਪਿੰਨੀਆਂ ਕਿਸ ਤਰੀਕੇ ਨਾਲ ਬਣਾ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। Kamaljit kitchen and vlog ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਪਰਮਾਤਮਾ ਤੁਹਾਨੂੰ ਤੰਦਰੁਸਤੀ ਦੇਵੇ, ਖੁਸ਼ ਰਹੋ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦਾ ਬਲ ਬਖਸ਼ੋ। ਪਰਮਾਤਮਾ ਬਲ ਬਖਸ਼ੇ, ਸਾਰੇ ਖੁਸ਼ ਰਹੋ, ਜਿਉਂਦੇ ਵਸਦੇ ਰਹੋ। ਤੇ ਆਪਾਂ ਅੱਜ ਬਣਾਉਣ ਲੱਗੇ ਹਾਂ ਜੀ ਚੌਲਾਂ ਤੋਂ ਰੈਸਪੀ। ਇਹ ਚੌਲ ਲਏ ਆ ਮੈਂ, ਟੁੱਟ ਕਹਿੰਦੇ ਆ ਚੌਲਾਂ ਦੀ, ਕਣੀ ਵੀ ਕਹਿ ਦਿੰਦੇ ਆ ਤੇ ਟੁੱਟ ਵੀ ਕਹਿ ਦਿੰਦੇ ਆ, ਹਨਾ। ਆਪਾਂ ਸਾਫ਼ ਤੇ ਵੀ ਲੈ ਸਕਦੇ ਸੀ, ਪਰ ਸਾਫ਼ ਤੇ ਆਪਾਂ ਨਹੀਂ ਲੈ ਕੇ ਆਉਂਗੇ, ਬਾਅਦ ਦੇ ਵਿੱਚ ਵੀ ਆਪਾਂ ਇਹ ਟੁੱਟ ਕਰਨੀ ਆ। ਆਪਾਂ ਇਸ ਬਾਉਲ ਦੇ ਵਿੱਚ ਇਹਨੂੰ ਦੋ ਘੰਟੇ ਭਿਉਂ ਕੇ ਰੱਖਾਂਗੇ, ਡੇਢ ਤੋਂ ਦੋ ਦੇ ਵਿੱਚ ਵਿੱਚ। ਨਾਲ ਹੀ ਆਪਾਂ ਥੋੜ੍ਹੀ ਜਿਹੀ ਸ਼ੱਕਰ ਤੇ ਬਾਕੀ ਲਵਾਂਗੇ ਆਪਾਂ ਡਰਾਈ ਫਰੂਟ। ਉਹ ਤੁਹਾਨੂੰ ਮੈਂ ਨਾਲ ਦੀ ਨਾਲ ਦੱਸਾਂਗੀ ਕਿ ਆਪਾਂ ਕੀ ਚੀਜ਼ ਕੀ ਕੀ ਇਹਦੇ ਵਿੱਚ ਐਡ ਕਰ ਰਹੇ ਹੈਗੇ, ਹਨਾ। ਤੇ ਪਹਿਲਾਂ ਆਪਾਂ ਤਾਂ ਇਹਨੂੰ ਭਿਉਂ ਕੇ ਰੱਖਦੇ ਹਾਂ ਡੇਢ ਤੋਂ ਦੋ ਘੰਟੇ ਦੇ ਕਰੀਬ। ਜੇ ਜਿੰਨਾ ਤੁਸੀਂ ਬਾਕੀ ਭਿਉਣਾ ਚਾਹੁੰਦੇ ਹੋ ਤਾਂ ਤੁਸੀਂ ਦੇਖ ਲਓ, ਘੰਟਾ ਡੇਢ ਇਹ ਜਲਦੀ ਬਣ ਜਾਣਗੇ। ਜਦੋਂ ਆਪਾਂ ਲਗਾਤਾਰ ਜ਼ਿਆਦਾ ਭਿਉਵਾਂਗੇ ਨਾ, ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਸਾਫ਼ ਕਰਾਂਗੇ, ਧੋਵਾਂਗੇ ਚੰਗੀ ਤਰ੍ਹਾਂ, ਨਹੀਂ ਤਾਂ ਇਹ ਨਾ ਮਿੱਟੀ ਘੱਟਾ ਜਿਹਾ ਰਹੀ ਜਾਂਦਾ ਹੁੰਦਾ ਅਕਸਰ। ਤੇ ਹੈ ਤਾਂ ਸਾਫ਼ ਇਹ, ਕੋਈ ਚੁਗਣ ਦੀ ਜ਼ਰੂਰਤ ਨਹੀਂ ਪੈਣੀ, ਚਾਹੇ ਦੋ ਰੁਪਏ ਚੀਜ਼ ਮਹਿੰਗੀ ਹੋਵੇ ਪਰ ਸਾਫ਼ ਲਵੋ, ਕਿਉਂਕਿ ਜੇ ਆਪਾਂ ਸਾਫ਼ ਨਹੀਂ ਚੀਜ਼ ਲੈਂਦੇ ਨਾ, ਮੈਂ ਕਿਹਾ ਆਪਾਂ ਇੱਕ ਵਾਰ ਤਾਂ ਸਸਤੀ ਜ਼ਰੂਰ ਲੈਂਦੇ ਹਾਂ ਕਿ ਜੀ ਸਸਤੀ ਲੈ ਲਓ, ਚਲੋ ਕੋਈ ਗੱਲ ਨਹੀਂ, ਫਰਕ ਪੈਂਦਾ, ਸਸਤੀ ਲੈ ਲਓ, ਪਰ ਉਹਦਾ ਰਿਜ਼ਲਟ ਬਾਅਦ 'ਚ ਨਿਕਲਦਾ। ਬਾਅਦ 'ਚ ਕਦੋਂ? ਜਦੋਂ ਕਿ ਆਪਾਂ ਨੂੰ ਬਹੁਤ ਜ਼ਿਆਦਾ ਸਮਾਨ ਆਪਾਂ ਨੂੰ ਵਿੱਚੋਂ ਕੱਢਣਾ ਪੈਂਦਾ। ਆਪਾਂ ਦਾਲਾਂ ਲੈਂਦੇ ਹਾਂ, ਦਾਲਾਂ ਵੀ ਤੁਸੀਂ ਦੇਖ ਲਓ ਸਾਫ਼ ਸੁਥਰੀਆਂ ਲਵਾਂਗੇ ਤਾਂ ਉਹ ਤੁਹਾਡੇ ਪੈਸੇ ਤਾਂ ਜ਼ਰੂਰ ਇੱਕ ਦੋ ਰੁਪਏ ਫਾਲਤੂ ਹੋਣਗੇ, ਪਰ ਚੀਜ਼ ਸਾਫ਼ ਹੋਏਗੀ, ਤੇ ਨਹੀਂ ਤਾਂ ਉਸ ਤੋਂ ਜ਼ਿਆਦਾ ਆਪਣਾ ਕਚਰਾ ਬੱਚਾ ਨਿਕਲਦਾ। ਚਲੋ ਆਪਾਂ ਇਹਨੂੰ ਭਿਉਂ ਕੇ ਰੱਖਦੇ ਹਾਂ, ਫਿਰ ਦੱਸਾਂਗੇ ਤੁਹਾਨੂੰ ਆਪਾਂ ਅੱਗੇ ਕੀ ਚੀਜ਼ ਬਣਾ ਰਹੇ। ਆਪਾਂ ਚੌਲ ਚੰਗੀ ਤਰ੍ਹਾਂ ਸਾਫ਼ ਕਰ ਲਏ। ਆਪਾਂ ਇਹਨੂੰ ਭਿਉਣ ਦਾ ਮਤਲਬ ਹੁੰਦਾ ਇੱਕ ਤਾਂ ਜਦੋਂ ਭਿੱਜਣਗੇ, ਸਾਫ਼ ਪਾਣੀ 'ਚ ਭਿਉਂਇਓ, ਕਿਉਂਕਿ ਥੋੜ੍ਹਾ ਜਿਹੀ ਫਲਾਵਟ ਵੀ ਆਵੇਗੀ। ਇਸ ਲਈ ਮੈਂ ਚੌਲ ਦੀ ਇੱਕ ਕੌਲੀ ਪਾਈ ਆ, ਕਿਉਂਕਿ ਫਲਾਵਟ ਆ ਜਾਣੀ ਆ, ਫਿਰ ਜ਼ਿਆਦਾ ਹੋ ਜਾਣਗੇ। ਤੇ ਸ਼ੱਕਰ ਇਸ ਲਈ ਆਪਾਂ ਪਾਉਂਦੇ ਕਿਉਂਕਿ ਆਪਾਂ ਖੰਡ ਦਾ ਇਸਤੇਮਾਲ ਨਹੀਂ ਕਰਦੇ। ਤੁਸੀਂ ਬਹੁਤ ਮੇਰੀਆਂ ਵੀਡੀਓ ਦੇ ਵਿੱਚ ਵੇਖਿਆ, ਤਾਂ ਆਪਾਂ ਇਹ 'ਚ ਸ਼ੱਕਰ ਦਾ ਇਸਤੇਮਾਲ ਕਰਾਂਗੇ। ਆਪਣੇ ਚੌਲ ਭਿੱਜ ਕੇ ਦੇਖੋ ਜੀ, ਇੱਕ ਕੌਲੀ ਪਾਈ ਸੀ ਤੇ ਕਿੰਨੇ ਹੋ ਗਏ ਆ, ਹਨਾ। ਤੇ ਚੰਗੀ ਤਰ੍ਹਾਂ ਹੁਣ ਦੇਖੋ, ਮੈਂ ਇਸ ਤਰ੍ਹਾਂ ਹੱਥ ਨਾਲ ਵੀ ਮਸਲਦੀ ਆ ਨਾ, ਮੈਂ ਇਹਨੂੰ ਕਾਫੀ ਦੋ ਘੰਟੇ ਦੇ ਕਰੀਬ ਭਿਉਂ ਛੱਡੇ ਨੇ ਇਹ। ਤੁਸੀਂ ਘੱਟ ਸਮੇਂ 'ਚ ਭਿਉਣਾ ਚਾਹੁੰਦੇ ਘੱਟ 'ਚ ਭਿਉਂ ਲਓ, ਪਰ ਕਰੀਬ ਦੋ ਘੰਟੇ ਭਿਉਵਾਂਗੇ ਤਾਂ ਆਪਾਂ ਨੂੰ ਬੜੀ ਵਧੀਆ ਰਹੇਗੇ। ਹੁਣ ਆਪਾਂ ਇਹਦਾ ਬਣਾਉਣੇ ਆ ਜੀ ਪੇਸਟ ਤਿਆਰ ਕਰਦੇ ਹਾਂ। ਇਹਦਾ ਪਾਣੀ ਮੈਂ ਡੋਲਾਂਗੀ ਨਹੀਂ, ਪਾਣੀ ਇਸ ਲਈ ਨਹੀਂ ਡੋਲਣਾ ਕਿਉਂਕਿ ਜਦੋਂ ਆਪਾਂ ਚੌਲ ਪੀਸਣੇ ਤੇ ਜ਼ਰੂਰਤ ਪਏਗੀ ਤੇ ਆਪਾਂ ਦੇਖਦੇ ਫਿਰ ਆਪਾਂ ਹੋਰ ਪਾਣੀ ਨਹੀਂ ਇਸਤੇਮਾਲ ਕਰਾਂਗੇ, ਤਾਂ ਆਪਾਂ ਇਹੀ ਇਸਤੇਮਾਲ ਪਾਣੀ ਕਰ ਲਵਾਂਗੇ, ਕਿਉਂਕਿ ਇਸਤੇਮਾਲ ਪਾਣੀ ਕਰਨ ਦਾ ਤੁਹਾਨੂੰ ਪਤਾ ਹੀ ਹੈ ਕਿ ਚੌਲ ਇੱਦਾਂ ਜਲਦੀ ਵੀ ਨਹੀਂ ਪੀਸੇ ਜਾਂਦੇਗੇ। ਪੇਸਟ ਆਪਣਾ ਬਣ ਕੇ ਤਿਆਰ ਹੋ ਗਿਆ ਤੇ ਹੁਣ ਆਪਾਂ ਧਰੀ ਆ ਕੜਾਹੀ ਗਰਮ, ਤੇ ਕੜਾਹੀ 'ਚ ਪਾਉਣੇ ਆਪਾਂ ਘਿਓ। ਉਹ ਮੈਂ ਤੁਹਾਨੂੰ ਦਿਖਾ ਦਿੰਨੀ ਆ।
ਕੜਾਹੀ ਤੇ ਚਲੋ ਇਹ ਲਓ ਜੀ ਧਰ ਦਿੱਤੀ, ਸਜਾਤੀ ਆਪਾਂ ਚੀਜੀ ਵੀਜੀ ਬਣਾਉਣ ਲਈ। ਤੇ ਸਾਰੀਆਂ ਭੈਣਾਂ ਬੱਚਿਆਂ ਨੂੰ ਘਰ 'ਚ ਦਿਆ ਕਰੋ ਚੀਜ਼ੀਆਂ ਬਣਾ ਕੇ। ਤਾਂ ਆਪਾਂ ਇਹਦੇ ਵਿੱਚ ਕੜਛੀ ਇੱਕ ਘਿਓ ਦੀ ਪਾਵਾਂਗੇ। ਹਾਂਜੀ, ਆਪਾਂ ਹੁਣ ਇਹਦੇ 'ਚ ਰਹੇ ਹਾਂ ਚੌਲ ਜੋ ਪੀਸੇ ਸੀ, ਉਹਦਾ ਪੇਸਟ ਬਣਾਇਆ ਸੀ ਆਪਾਂ, ਉਹ ਰਹੇ ਹਾਂ ਭੁੰਨ। ਕਿਉਂਕਿ ਜੇਕਰ ਕੋਈ ਸਾਫ਼ ਚੌਲ ਆ ਤਾਂ ਆਪਾਂ ਸੁੱਕੇ ਚੌਲ ਵੀ ਭੁੰਨ ਸਕਦੇ ਹਾਂ, ਪਰ ਆਪਾਂ ਧੋਣਾ ਹੀ ਪਸੰਦ ਕਰਦੇ ਆਂਗੇ, ਕਿਉਂਕਿ ਜੇ ਧੋਵਾਂਗੇ ਨਹੀਂ ਤਾਂ ਚੌਲਾਂ ਦਾ ਮਿੱਟੀ ਘੱਟਾ ਨਹੀਂ ਨਿਕਲੇਗਾ। ਇਸ ਲਈ ਆਪਾਂ ਨੇ ਧੋਤਾ, ਘੱਟ ਸੇਕ ਰੱਖਿਆ ਹੈਗਾ। ਮੈਂ ਘੱਟ ਸੇਕ ਰੱਖ ਕੇ ਮੈਂ ਪਕਾਵਾਂਗੀ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਦੁੱਧ ਵੀ ਪਾ ਲਾਂਗੇ। ਆਪਾਂ ਪਾਵਾਂਗੇ ਜਿਹਦੇ ਵਿੱਚ ਦੁੱਧ। ਦੁੱਧ ਪਾਉਣਾ ਗਰਮ। ਮਲਾਈ ਹੈ ਤੁਹਾਡੇ ਕੋਲ, ਮਲਾਈ ਵੀ ਪਾ ਦਿਓ, ਇਹ 'ਚ ਕੋਈ ਹੈ ਨਹੀਂ ਗਾ ਕਿ ਮਲਾਈ ਨਹੀਂ ਪਾਉਣੀ ਆਪਾਂ ਨੇ। ਜਿੰਨਾ ਆਪਾਂ ਦੇਖੋ ਘਿਓ ਛੱਡਣ ਲੱਗ ਗਿਆ, ਹੁਣ ਇਹ ਪੱਕ ਜਾਏਗਾ, ਕੁਛ ਦੁੱਧ 'ਚ ਮਿਕਸ ਹੋ ਕੇ ਪੱਕੇਗਾ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮਿੱਠਾ। ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਬਹੁਤ ਘੱਟ ਟਾਈਮ ਲੱਗਦਾ। ਇਹ ਆਪਣੇ ਭੁੱਜ ਗਿਆ, ਆਪਾਂ ਇਹਨੂੰ ਥੋੜ੍ਹਾ ਜਿਹਾ ਭੁੰਨ ਲਾਂਗੇ, ਕਿਉਂਕਿ ਆਪਾਂ ਇਹਦੇ ਵਿੱਚ ਦੁੱਧ ਪਾਇਆ ਸੀ, ਕਿਉਂਕਿ ਆਪਾਂ ਦੁੱਧ ਵੀ ਪਕਾਉਣਾ ਹੈ ਨਾ। ਦੇਖੋ ਕਿੰਨਾ ਦੁੱਧ ਸੋਖ ਲਿਆ ਇਹਨਾਂ ਚੌਲਾਂ ਨੇ। ਤਕਰੀਬਨ ਮੈਂ ਅੱਧਾ ਕੁ ਕਿਲੋ ਹੀ ਦੁੱਧ ਪਾਇਆ ਸੀ, ਕਿਉਂਕਿ ਚੌਲਾਂ ਦੇ ਹਿਸਾਬ ਨਾਲ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਾਂਗੇ। ਤੁਹਾਡੇ ਕੋਲ ਦੁੱਧ ਜ਼ਿਆਦਾ ਆ ਤਾਂ ਤੁਸੀਂ ਜ਼ਿਆਦਾ ਦੁੱਧ ਪਾ ਸਕਦੇ ਹੋ, ਜਾਂ ਪਹਿਲਾਂ ਦੁੱਧ ਪਾ ਲਓ ਤੁਸੀਂ, ਉਹ ਵੀ ਤੁਹਾਡੇ ਲਈ ਬਹੁਤ ਬਿਹਤਰ ਸੌਖਾ ਰਹੇਗਾ। ਤੇ ਇਹ ਪੱਕਣ ਦੀ ਨਿਸ਼ਾਨੀ ਹੈ ਜੀ ਚੌਲਾਂ ਦੀ। ਦੇਖੋ ਘਿਓ ਛੱਡ ਰਿਹਾ, ਇਹ ਹੈਗੇ ਕਿ ਚੌਲ ਆਪਣੇ ਪੱਕ ਗਏ। ਘਿਓ ਮੈਂ ਦੋ ਕੜਛੀਆਂ ਪਾ ਲਈਆਂ ਸੀਗੀਆਂ, ਪਹਿਲਾਂ ਇੱਕ ਪਾਈ, ਫਿਰ ਮੈਂ ਇੱਕ ਹੋਰ ਕੜਛੀ ਪਾ ਲਈ ਕਿ ਚੌਲ ਆਪਣੇ ਸੌਖੇ ਤਰੀਕੇ ਨਾਲ ਭੁੱਜਣ। ਪਰ ਤੁਸੀਂ ਚੌਲਾਂ ਤੋਂ ਬਾਅਦ ਦੁੱਧ ਵੀ ਪਾ ਸਕਦੇ ਹੋ। ਮੈਂ ਦੁੱਧ ਬਾਅਦ 'ਚ ਪਾਇਆ, ਤੇ ਤੁਸੀਂ ਪਹਿਲਾਂ ਦੁੱਧ ਪਾ ਸਕਦੇ, ਫਿਰ ਉਹ 'ਚ ਥੋੜ੍ਹੇ ਥੋੜ੍ਹੇ ਕਰਕੇ ਵੀ ਇਹਨੂੰ ਮਿਕਸ ਕਰ ਲੈਂਦੇ ਹਾਂ। ਇਹ ਹੁਣ ਦੇਖੋ ਆਪਣੇ ਚੌਲ ਭੁੱਜ ਗਏ ਆ, ਤੇ ਬਸ ਆਪਾਂ ਥੋੜ੍ਹਾ ਜਿਹਾ ਚਿਰ ਹੋਰ ਇਹਨੂੰ ਭੁੰਨਾਂਗੇ। ਭੁੰਨਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਥੋੜ੍ਹਾ ਹਲਕਾ ਠੰਡਾ ਹੋਣ 'ਤੇ ਇਹਦੇ ਵਿੱਚ ਸ਼ੱਕਰ ਪਾਵਾਂਗੀ ਮੈਂ, ਚੀਨੀ ਨਹੀਂ ਪਾਵਾਂਗੀ। ਤੁਸੀਂ ਚੀਨੀ ਪਾਉਣੀ ਚਾਹੁੰਦੇ ਤੁਸੀਂ ਚੀਨੀ ਪਾ ਲਓ। ਤੁਸੀਂ ਉਹਨਾਂ ਦੀਆਂ ਪਿੰਨੀਆਂ ਬਣਾ ਲਿਓ, ਬਰਫੀ ਵਾਂਗੂ ਪੀਸ ਕੱਟ ਲਿਓ। ਡਰਾਈ ਫਰੂਟ ਜਿੰਨਾ ਪਾਉਣਾ ਤੁਸੀਂ ਪਾ ਸਕਦੇ ਹੋ, ਨਹੀਂ ਪਾਉਣਾ ਤੁਹਾਡੀ ਆਪਣੀ ਇੱਛਾ। ਇੱਦਾਂ ਵੀ ਇਹ ਮਾੜੀਆਂ ਨਹੀਂ, ਵੈਸੇ ਡਰਾਈ ਫਰੂਟ ਨਾਲ ਇੱਦਾਂ ਹੁੰਦਾ ਕਿ ਬੱਚੇ ਖਾ ਲੈਂਦੇ ਨੇ। ਬੜੀ ਸੋਹਣੀ ਖੁਸ਼ਬੂ ਆ ਰਹੀ ਹੈ ਇਹਦੇ ਚੌਲਾਂ ਦੇ ਭੁੱਜਣ ਦੀ। ਕੜਛੀ ਦੀ ਇਹ ਚੀਜ਼ ਦੇ ਨਾਲ ਆਪਾਂ ਕਰਦੇ ਆ ਨਾ, ਕੜਛੀ ਦੀ ਪਿੱਠ ਨਾਲ ਕਹਿੰਦੇ ਹੈ ਨਾ, ਕੜਛੀ ਦੇ ਪਿੱਠ ਦੇ ਨਾਲ ਲਾ ਕੇ ਤਾਂ ਫਿਰ ਇਹ ਆਪਣੀਆਂ ਗੰਢਾਂ ਨਹੀਂ ਪੈਂਦੀਆਂ ਹੈਗੀਆਂ। ਇੱਦਾਂ ਬੜੇ ਸੋਹਣੇ ਤਰੀਕੇ ਨਾਲ ਦੇਖੋ ਕਿੰਨਾ ਘਿਓ ਛੱਡ ਰਿਹਾ ਹੈ, ਕਿਉਂਕਿ ਮੈਂ ਮੇਰੇ ਕੋਲ ਜਿਹੜਾ ਦੁੱਧ ਸੀ ਉਹ 'ਚ ਵੀ ਕਾਫੀ ਮਲਾਈ ਸੀਗੀ, ਤਾਂ ਮੈਂ ਇਸ ਲਈ ਇਹਨੂੰ ਹੁਣ ਥੋੜ੍ਹਾ ਜ਼ਿਆਦਾ ਭੁੰਨਦੀ ਹਾਂ ਕਿ ਇਹ ਖਰਾਬ ਨਾ ਹੋ ਜਾਏ। ਪਰ ਜ਼ਿਆਦਾ ਟਾਈਮ ਨਹੀਂ ਆਪਾਂ ਬਣਾਈਆਂ, ਆਪਾਂ ਥੋੜ੍ਹੀਆਂ ਬਣਾਈਆਂ। ਅਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਬਣਾਇਆ ਕਰੋ, ਬੱਚਿਆਂ ਨੂੰ ਘਰ ਦੇ ਵਿੱਚ ਚੀਜ਼ ਦਿਆ ਕਰੋ ਪਲੀਜ਼। ਮੈਂ ਵਾਰ-ਵਾਰ ਕਹਿੰਦੀ ਚੰਗੀ ਵੀ ਨਹੀਂ ਲੱਗਦੀ। ਤੁਸੀਂ ਸਾਰੀਆਂ ਭੈਣਾਂ ਸਾਰੇ ਸਿਆਣੇ ਆ ਹੈ ਨਾ, ਮੁੜ ਕੇ ਅਗਲਾ ਗੱਲਾਂ ਕਰਦਾ ਜੀ ਸਾਨੂੰ ਇਹ ਕਹਤੇ ਉਹ ਕਹਤਾ। ਮੈਂ ਸੇਕ ਵੀ ਘੱਟ ਰੱਖਿਆ ਸੀ, ਜ਼ਿਆਦਾ ਨਹੀਂ ਸੀ ਰੱਖਿਆ।
ਕਿਉਂ ਫਿਰ ਇਹ ਭੁੱਜ ਜਾਏਗਾ। ਲਓ ਜੀ, ਆਪਣੀ ਇਹ ਬਣ ਕੇ ਭੁੱਜ ਗਈਆਂ ਨੇ। ਆਪਾਂ ਹਲਕਾ ਜਿਹਾ ਠੰਡਾ ਕਰਾਂਗੇ ਹੁਣ। ਹਲਕਾ ਠੰਡਾ ਕਿ ਪੰਜ ਸੱਤ ਮਿੰਟ ਲਈ ਠੰਡੇ ਹੋਈ ਜਾਣਾ ਇਹਨੇ। ਪੱਖਾ ਚਲਾ ਦਿਆਂਗੇ ਆਪਾਂ, ਪੱਖੇ ਚਲਾਉਣ ਦੇ ਨਾਲ ਇਹ ਠੰਡਾ ਹੋ ਜਾਏਗਾ। ਫਿਰ ਆਪਾਂ ਇਹਦੇ ਕੋਈ ਇਹਨੂੰ ਜਿਹੜੀ ਸ਼ੇਪ ਦੇਣੀ ਚਾਹੁੰਦੇ ਹੋ, ਜਾਂ ਲੱਡੂਆਂ ਟਾਈਪ ਸ਼ੇਪ ਦੇਣੀ ਤੁਸੀਂ ਤੇ ਜਾਂ ਤੁਸੀਂ ਦੇਣੀ ਹੈ ਜੀ ਬਰਫੀ ਟਾਈਪ ਸ਼ੇਪ, ਤੇ ਜਾਂ ਕੋਈ ਹੋਰ ਤੁਸੀਂ ਇਹ ਅੱਜ ਕੱਲ੍ਹ ਸਾਂਚੇ ਬੜੇ ਆਏ ਆ, ਉਹਨਾਂ ਸਾਂਚਿਆਂ ਦੇ ਹਿਸਾਬ ਦੀ ਸ਼ੇਪ ਦੇਣੀ ਹੈ ਤਾਂ ਤੁਸੀਂ ਉਸ ਤਰੀਕੇ ਦੀ ਸ਼ੇਪ ਦੇ ਸਕਦੇ ਹੋਗੇ। ਦੇਖੋ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੀ ਹਾਂ। ਦੇਖੋ, ਘਿਓ ਭੁੱਜ ਗਿਆ, ਘਿਓ ਸੌਰੀ ਚੌਲ ਭਿੱਜ ਭਿੱਜ ਗਏ ਆਪਣੇ। ਚੌਲ ਭੁੱਜਣ ਦੇ ਨਾਲ ਹੀ ਆਪਣੇ ਦੇਖੋ ਕਿੰਨੇ ਸੋਹਣੇ ਹੋ ਚੱਲੇ ਆ। ਘਿਓ ਛੱਡ ਰਿਹਾ ਇਹ, ਇਹਨੂੰ ਕਹਿਣਾ ਸੀ ਘਿਓ ਛੱਡ ਰਿਹਾ ਵਾ, ਹਨਾ। ਤੇ ਤੁਸੀਂ ਜ਼ਰੂਰ ਬਣਾਇਆ ਕਰੋ ਘਰ 'ਚ, ਟਾਈਮ ਜ਼ਿਆਦਾ ਨਹੀਂ ਲੱਗਦਾ ਵਾ, ਸਿਰਫ ਚੌਲ ਭਿਉਂ ਕੇ ਰੱਖ ਦਿਓ, ਬਾਕੀ ਭੈਣਾਂ ਕੰਮ ਕਰੋ, ਉਹਤੋਂ ਬਾਅਦ ਦਾ ਪੇਸਟ ਤਿਆਰ ਕਰੋ। ਦੋ ਕੜਛੀ ਕੜਛੀ ਘਿਓ ਦੀ ਪਾ ਲਓ, ਜਿਸ ਹਿਸਾਬ ਨਾਲ ਤੁਹਾਡਾ ਚੌਲ ਤੁਸੀਂ ਭੁੰਨਿਆ ਉਸ ਹਿਸਾਬ ਨਾਲ। ਦੇਖੋ, ਚੌਲ ਇਹਦੇ ਹਾਰਡ ਰਹਿ ਗਿਆ ਨਾ, ਘਿਓ ਰਹਿ ਗਿਆ ਇਹਦੇ 'ਚ। ਦੇਖੋ ਕਿੰਨਾ ਘਿਓ ਨਿਕਲ ਰਿਹਾ ਵਾ। ਤੁਸੀਂ ਘਿਓ ਅਲੱਗ ਵੀ ਕਰ ਸਕਦੇ ਹੋ ਹੁਣ ਇਹ, ਅਗਰ ਤੁਸੀਂ ਨਹੀਂ ਰੱਖਣਾ ਇਹਦੇ ਵਿੱਚ ਤਾਂ ਤਾਂ ਅਲੱਗ ਕਰ ਲਓ ਘਿਓ ਇਹਦਾ, ਤਾਂ ਇਹ ਵੀ ਅੱਛੀ ਬਾਤ ਹੈ। ਜਿੰਨੇ 'ਚ ਭੁੱਜਣਾ ਸੀ ਇਹ ਭੁੱਜ ਗਿਆ। ਤੇ ਤੁਸੀਂ ਇਸ ਤਰੀਕੇ ਨਾਲ ਬੱਚਿਆਂ ਨੂੰ ਬਣਾ ਕੇ ਜ਼ਰੂਰ ਖਿਲਾਓ। ਤੇ ਪਰ ਮੈਂ ਹਰੇਕ ਵੀਡੀਓ 'ਚ ਅੱਜ ਕੱਲ੍ਹ ਕਹਿੰਦੀ ਹਾਂ, ਕਿਉਂਕਿ ਮੇਰੀਆਂ ਵੀਡੀਓ ਬਹੁਤ ਸਕਿੱਪ ਕਰਦੇ ਨੇ ਲੋਕ, ਐਡ ਸਕਿੱਪ ਕਰਦੀਆਂ ਨੇ ਐਡ। ਭੈਣਾਂ ਤੇ ਬਾਅਦ 'ਚ ਲਿਖ ਦੇਣਗੀਆਂ ਮੈਨੂੰ ਕਿ ਜੀ ਇਸ ਤਾਂ ਫੁੱਲ ਵਾਚ ਕੀਤੀ ਆ। ਪਰ ਨਾ ਭੈਣ, ਝੂਠ ਨਾ ਬੋਲਿਆ ਕਰੋ, ਨਾ ਦੇਖੋ ਭਲਾ ਹਨਾ, ਪਰ ਝੂਠ ਨਾ ਬੋਲੋ। ਕਾਹਦੇ ਪਿੱਛੇ ਆਪਾਂ ਝੂਠ ਬੋਲ ਦਿਆਂਗੇ? ਤਾਂ ਸਾਰਿਆਂ ਨੂੰ ਸਪੋਰਟ ਦੀ ਜ਼ਰੂਰਤ ਹੁੰਦੀ ਹੈ। ਜਿਹੜੀਆਂ ਭੈਣਾਂ ਫਿਰ ਥੋੜ੍ਹਾ ਜਿਹਾ ਹੋ ਜਾਣ ਨਾ ਕਿ ਉਹਨਾਂ ਦੇ ਹੋ ਜਾਂਦੇ ਪੂਰੇ ਡਾਲਰ ਹੁੰਦੇ ਆ ਜਾਂ ਮੋਨੋਟਾਈਜ਼ ਹੁੰਦੇ ਆ, ਉਹ ਫਿਰ ਇਸ ਤਰੀਕੇ ਨਾਲ ਹੀ ਕਰਦੀਆਂ ਨੇ ਕਿ ਜੀ ਸਕਿੱਪ ਕਰ ਦਿਓ ਵੀਡੀਓ, ਚਲੋ ਆਪਣਾ ਮਤਲਬ ਪੂਰਾ ਹੋ ਗਿਆ। ਪਰ ਨਹੀਂ, ਮਤਲਬ ਨਹੀਂ ਕਹਿੰਦੇ ਹੁੰਦੇ ਇਹਨੂੰ, ਉਸ ਵਾਹਿਗੁਰੂ ਤੋਂ ਡਰ ਕੇ ਕਹੀਦਾ ਹੁੰਦਾ ਵਾ ਥੋੜ੍ਹਾ ਜਿਹਾ। ਲਓ ਜੀ, ਆਪਣਾ ਤਾਂ ਬੇਸਣ, ਆਪਣਾ ਸੌਰੀ, ਚੌਲਾਂ ਦਾ ਆਟਾ ਬਿਲਕੁਲ ਭੁੱਜ ਗਿਆ ਵਾ। ਮੈਂ ਲੰਬਾ ਸਮਾਂ ਭੁੱਜਿਆ ਇਹਨੂੰ ਇਸ ਤਰ੍ਹਾਂ ਮਸਲ ਮਸਲ ਕੇ, ਤੇ ਕਿਉਂਕਿ ਫਿਰ ਇਹ ਕੱਚਾ ਨਾ ਰਹੇ। ਤੇ ਹਾਂ, ਵੀਡੀਓ ਗੱਲ ਸਕਿੱਪ ਦੀ ਕਰਦੇ, ਸਕਿੱਪ ਨਾ ਕਰਿਆ ਕਰੋ। ਮੈਂ ਕਿਸੇ ਦੀ ਵੀਡੀਓ ਸਕਿੱਪ ਨਹੀਂ ਕਰਦੀ, ਬਹਿ ਕੇ ਨਾ ਵੇਖੋ, ਲਾ ਕੇ ਛੱਡ ਦਿਓ। ਐਡ ਆਈ ਜਾਂਦੀ, ਆਈ ਜਾਣ ਦਿਓ, ਤੁਹਾਡਾ ਜਾਣਾ ਕੁਛ ਨਹੀਂ ਭੈਣੇ। ਤਾਂ ਸਕਿੱਪ ਕਰ ਨਾ ਕਰਿਆ ਕਰੋ ਐਡ, ਤੇ ਸਾਰਿਆਂ ਦੇ ਵੀਡੀਓ ਵਾਚ ਕਰਿਆ ਕਰੋ, ਚੰਗੇ ਟਾਈਮ ਲਾ ਕੇ ਵਾਚ ਕਰ ਲਿਆ ਕਰੋ ਜਿੰਨੇ ਟਾਈਮ ਦੀ ਵੀਡੀਓ। ਤਾਂ ਕਈ ਭੈਣਾਂ ਵੀ ਸਹਿਮਤ ਹੋਈਆਂ ਨੇ, ਕਈਆਂ ਭੈਣਾਂ ਨੇ ਕਿਹਾ ਵੀ ਸੱਚੀ ਇਦਾਂ ਹੀ ਕਰਦੇ ਨੇ, ਪਰ ਮੈਨੂੰ ਦੁੱਖ ਆਉਂਦਾ ਵਾ ਕਿਉਂਕਿ ਮੈਂ ਕਿਸੇ ਦੇ ਨਾਲ ਇਦਾਂ ਦੀ ਕਰਦੀ ਨਹੀਂ ਗੀ। ਚਲਾਕ ਬਹੁਤ ਬਣਦੀਆਂ ਭੈਣਾਂ ਅੱਜ ਕੱਲ੍ਹ, ਹਨਾ, ਤੇਜ਼ ਹੋ ਗਈਆਂ ਭੈਣਾਂ YouTube ਨੂੰ ਦੇਖ ਦੇਖ ਕੇ, ਹਨਾ। ਤੇ ਬਾਕੀ ਇੱਕ ਦੂਸਰੇ ਬਾਰੇ ਲਫ਼ਜ਼ ਮਾੜੇ ਨਾ ਕਿਹਾ ਕਰੋ, ਹਨਾ। ਕੋਈ ਹਰੇਕ ਆਪਣੀ ਮਿਹਨਤ ਦੇ ਨਾਲ ਅੱਗੇ ਵਧ ਰਿਹਾ। ਮੈਂ ਹੁਣ ਕੱਲ੍ਹ ਪਰਸੋਂ ਦੀ ਦੇਖ ਰਹੀ ਹਾਂ, ਮੈਂ ਜਾਣਦੀ ਨਹੀਂ ਉਹ ਭੈਣ ਨੂੰ ਜਿਸ ਦੇ ਬਾਰੇ ਚਰਚਾ ਚੱਲ ਰਹੀ ਹੈ, ਉਹ ਘਮੰਡਣ ਹੋ ਗਈ, ਇਹ ਹੋ ਗਈ। ਨਹੀਂ ਜੀ, ਅਗਲੇ ਨੇ ਮਿਹਨਤ ਕੀਤੀ ਆ, ਮਿਹਨਤ ਕਰਕੇ ਹੀ ਘਮੰਡ ਹੁੰਦਾ ਵਾ। ਤਾਂ ਲਓ ਜੀ, ਤੁਸੀਂ ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ। ਤੇ ਆਪਾਂ ਹੁਣ ਇਹਦਾ ਘਿਓ ਦੇਖੋ ਬਚ ਗਿਆ ਵਾ, ਇਹ ਘਿਓ ਕੱਢ ਲਾਂਗੇ, ਘਿਓ ਵਿਅਰਥ ਨਹੀਂ ਜਾਣ ਦਿਆਂਗੇ ਆਪਾਂ। ਫਿਰ ਇਹਦੇ ਵਿੱਚ ਸ਼ੱਕਰ ਪਾਵਾਂਗੇ, ਜ਼ਰੂਰਤ ਪਈ ਤਾਂ ਆਪਾਂ ਘਿਓ ਹੋਰ ਪਾ ਲਾਂਗੇ। ਫਿਰ ਤੁਹਾਨੂੰ ਦਿਖਾਵਾਂਗੇ ਆਪਾਂ ਇਹਦੀ ਬਰਫੀ ਦੇ ਪੀਸ ਜਾਂ ਕੋਈ ਵੀ ਸ਼ੇਪ ਦੇਣੀ ਚਾਹੁੰਦੇ ਆ, ਉਹ ਥੋੜ੍ਹਾ ਠੰਡਾ ਹੋਏ ਤੇ ਹੀ ਕਰਾਂਗੇ।
ਆਪਾਂ ਪਾਵਾਂਗੇ ਇਹਦੇ ਵਿੱਚ ਸ਼ੱਕਰ। ਤੁਸੀਂ ਖੰਡ ਪਾਉਣੀ ਖੰਡ ਪਾਇਓ, ਮੈਂ ਤਾਂ ਬਿਲਕੁਲ ਦੇਖੋ ਬਹੁਤ ਘੱਟ ਸ਼ੱਕਰ ਪਾਉਣੀ ਹੈਗੀ, ਕਿਉਂਕਿ ਅਸੀਂ ਮਿੱਠਾ ਨਹੀਂ ਖਾਂਦੇਗੇ। ਜਿੰਨੀ ਤੁਹਾਨੂੰ ਲੋੜ ਆ, ਤੁਸੀਂ ਜ਼ਿਆਦਾ ਮਿੱਠਾ ਖਾਂਦੇ ਹੋ ਜ਼ਿਆਦਾ ਪਾ ਲਓ, ਤੇ ਆਪਾਂ ਤਾਂ ਸ਼ੱਕਰ ਪਾਵਾਂਗੇ। ਜਦੋਂ ਪੁਰਾਣੇ ਜ਼ਮਾਨੇ ਸੀ ਨਾ, ਤੇ ਬੁੜੀਆਂ ਜਦੋਂ ਹੁਣ ਬਣਾਉਣ ਲੱਗ ਗਏ ਨਿੰਬੂ ਖੰਡ ਪਾ ਕੇ, ਸ਼ੱਕਰ ਦੀ ਬਣਾਉਂਦੇ ਹੁੰਦੇ। ਇਸ ਵੇਲੇ ਸ਼ੱਕਰ ਘੋਲ ਕੇ ਉਹਨਾਂ ਨੂੰ ਨਿੰਬੂ ਨੂੰਬੂ ਨਹੀਂ ਹੁੰਦੇ ਪਾਉਂਦੇ ਸੀਗੇ। ਸਾਡੇ ਜਿਹੜੇ ਦਾਦੀਆਂ ਪੜਦਾਦੀਆਂ ਸੀ, ਉਹ ਇਸ ਵੇਲੇ ਬਾਲਟੀ ਭਰ ਕੇ ਸ਼ੱਕਰ ਦੀ ਘੋਲਣੀ, ਕਹਿਣਾ ਲਓ ਜੀ ਬਣਾ ਲਓ ਪਾਣੀ, ਉਹ ਠੰਡੀ ਹੁੰਦੀ ਸੀਗੀ, ਇਸ ਲਈ ਸ਼ੱਕਰ ਬਣਾਉਂਦੀਆਂ। ਗੁੜ ਦਾ ਸਾਰਾ ਕੁਛ ਗੁੜ 'ਤੇ ਚੱਲਦਾ ਸੀ। ਅੱਜ ਕੱਲ੍ਹ ਤਾਂ ਨਾ ਗੁੜ ਪਿਓਰ ਅਤੇ ਨਾ ਹੀ ਜੀ। ਚਲੋ ਜੀ, ਦਾਦੀਆਂ ਪੜਦਾਦੀਆਂ ਇੰਨੇ ਨਾਲ ਯਾਦ ਆ ਜਾਂਦੀਆਂ ਹੈ ਨਾ। ਆਪਾਂ ਆਪਦੀ ਪੜਦਾਦੀ ਵੀ ਬੜੀ ਦੇਖੀ ਆ, ਦਾਦੀ ਤਾਂ ਵੇਖਣੀ ਹੀ ਸੀਗੀ, ਪੜਦਾਦੀ ਵੀ ਵੇਖੀ। ਸਾਡੇ ਪੜਦਾਦੀ ਵੀ ਬਹੁਤ ਲੰਬੀ ਏਜ ਦੇ ਹੋ ਕੇ ਪੂਰੇ ਹੋਏ ਆ। ਤਾਂ ਲਓ ਜੀ, ਆਪਣੀ ਇਹ ਬਣ ਗਈਆਂ। ਹੁਣ ਤੁਸੀਂ ਡਰਾਈ ਫਰੂਟ ਪਾਉਣਾ ਜਾਂ ਨਹੀਂ ਪਾਉਣਾ, ਮੈਂ ਡਰਾਈ ਫਰੂਟ ਇਹਦੇ ਵਿੱਚ ਇਕੱਲੀ ਸੌਗੀ ਪਾਵਾਂਗੀ ਥੋੜ੍ਹੀ ਜਿਹੀ, ਜ਼ਿਆਦਾ ਨਹੀਂ ਤਾਂ ਥੋੜ੍ਹੇ ਜਿਹੇ ਬਦਾਮ ਪਾਵਾਂਗੇ। ਫਿਰ ਇਹਦੇ ਆਪਾਂ ਕਰਦੇ ਹਾਂ ਲੱਡੂ ਜਾਂ ਬਰਫੀ। ਆਪਾਂ ਪਾ ਰਹੇ ਚ ਡਰਾਈ ਫਰੂਟ, ਜਿਸ 'ਚ ਮੈਂ ਪਾਏ ਆ ਕਾਜੂ ਅਤੇ ਬਦਾਮ ਅਤੇ ਸੌਗੀ ਹੈ ਨਾ। ਵਿੱਚ ਪਾਵਾਂਗੀ ਥੋੜ੍ਹੀ ਜਿਹੀ ਖਸਖਸ, ਜ਼ਿਆਦਾ ਨਹੀਂ, ਥੋੜ੍ਹੀ ਜਿਹੀ, ਇੱਕ ਚਮਚਾ। ਆਪਾਂ ਇਹਨੂੰ ਮਿਕਸ ਕਰ ਲਾਂਗੇ ਸਾਰੇ ਕਾਸੇ ਨੂੰ। ਆਪਾਂ ਸਾਰਾ ਡਰਾਈ ਫਰੂਟ ਮਿਕਸ ਕਰ ਲਿਆ ਅਤੇ ਆਪਾਂ ਇਹਨੂੰ ਸ਼ੇਪ ਦੇਵਾਂਗੇ ਹੋਰ ਕੋਈ, ਹੈ ਨਾ। ਮੇਰਾ ਇਰਾਦਾ ਕਿ ਬਰਫੀ ਨਾ ਬਣਾਵਾਂ, ਲੱਡੂ ਜੇ ਨਾ ਬਣਾਵਾਂ, ਤਾਂ ਆਪਾਂ ਇਹਦੀ ਸ਼ੇਪ ਕੋਈ ਸੋਹਣੀ ਜਿਹੀ ਸ਼ੇਪ ਦੇ ਲਈਏ, ਕਿਉਂਕਿ ਪਹਿਲਾਂ ਵੀ ਮੈਂ ਬਣਾਉਂਦੀ ਹੁੰਦੀ ਬੇਸਣ ਦੇ। ਜ਼ਿਆਦਾ ਗਰਮ ਨਹੀਂ, ਥੋੜ੍ਹੀ ਗਰਮ ਨੇ। ਤੇ ਮੈਂ ਤੁਹਾਨੂੰ ਦਿਖਾਵਾਂਗੀ ਫਿਰ ਇਹਦੀ ਸ਼ੇਪ ਬਣਾ ਕੇ ਕਿ ਆਪਾਂ ਕੀ ਸ਼ੇਪ ਤਿਆਰ ਕੀਤੀ ਹੈ। ਤੇ ਤੁਸੀਂ ਵੀ ਬੱਚਿਆਂ ਨੂੰ ਕੋਈ ਵੀ ਸ਼ੇਪ ਬਣਾ ਕੇ ਦੇ ਸਕਦੇ ਹੋ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਹਰਬਾਨੀ ਜੀ ਤੁਹਾਡੀ। ਤਾਂ ਦੇਖਦੇ ਰਿਹਾ ਕਰੋ, ਫਿਰ ਤਾਂ ਉਸ ਤੋਂ ਵੀ ਜ਼ਿਆਦਾ ਮਿਹਰਬਾਨੀ। ਆਓ ਤੁਹਾਨੂੰ ਦਿਖਾਉਣੀ ਕਿ ਮੈਂ ਕੀ ਬਣਾ ਰਹੀ ਹਾਂ। ਆਪਾਂ ਇਹ ਕੱਪ ਜੇ ਲਏ ਆ ਛੋਟੇ ਛੋਟੇ, ਹੈ ਨਾ, ਆਮ ਹੀ ਮਿਲਦੇ ਆਪਾਂ ਨੂੰ ਮਠਿਆਈ ਵਾਲੀ ਦੁਕਾਨ ਉਹਦੇ ਤੋਂ ਮਿਲ ਜਾਂਦੇ ਨੇ। ਇਹ ਮੇਰੇ ਕੋਲ ਵੀ ਮਠਿਆਈ ਸੀ, ਇਹ ਮਠਿਆਈ ਹੋਈ ਆਈ ਸੀਗੀ, ਸੱਚੀ ਜੀ ਬਾਤ ਹੈ। ਤੇ ਆਪਾਂ ਇਹਨੂੰ ਐਦਾਂ ਸ਼ੇਪ ਦੇਵਾਂਗੇ ਇਸ ਤਰ੍ਹਾਂ ਕਰਕੇ, ਜਿੱਦੇ ਕਿ ਮੁਗਧ ਕਹਿੰਦੇ ਹੁੰਦੇ ਆ, ਕੀ ਕਹਿੰਦੇ ਹੁੰਦੇ ਜਿਹੜੇ ਮੁਗਧ, ਹਾਂ ਉਹ ਹੁੰਦੇ ਨੇ, ਉਹਦੀ ਸ਼ੇਪ ਦੇਵਾਂਗੀ ਮੈਂ ਇਹਨਾਂ ਨੂੰ। ਤਾਂ ਚਲੋ ਬੱਚੇ ਵੀ ਬੜੇ ਚਾਅ ਨਾਲ ਖਾਣਗੇ। ਤੁਸੀਂ ਵੀ ਇਸ ਤਰੀਕੇ ਦੀ ਸ਼ੇਪ ਬਣਾ ਕੇ ਬੱਚਿਆਂ ਨੂੰ ਦਿਓ ਅਤੇ ਬੱਚਿਆਂ ਨੂੰ ਸੋਹਣੀ ਲੱਗਦੀ ਹੈ ਅਤੇ ਖਾਣਗੇ। ਲਓ ਜੀ, ਆਪਾਂ ਨੇ ਪਿੰਨੀਆਂ ਵੱਟ ਕੇ ਰੱਖ ਲਈਆਂ। ਪਿੰਨੀਆਂ ਨੇ ਮੁਗਧ ਬਣਾ ਲਏ, ਮੁਗਧ ਕਹਿੰਦੇ ਹੁੰਦੇ ਉਹਨਾਂ ਨੂੰ। ਤੇ ਇਹ ਬਣਾਈਆਂ ਨੇ ਆਪਾਂ ਹੋਰ ਸ਼ੇਪ 'ਚ, ਹੋਰ ਸ਼ੇਪ ਨਾਲ ਲੱਡੂ ਨੇ। ਦੇਖੋ ਇਸ ਤਰ੍ਹਾਂ ਦੇ, ਇਸ ਤਰੀਕੇ ਨਾਲ ਬਣਾਈਆਂ। ਤੁਸੀਂ ਜੋ ਵੀ ਮਰਜ਼ੀ ਡਿਜ਼ਾਈਨ ਦੇ ਸਕਦੇ ਹੋ ਇਹਨੂੰ, ਹੈ ਨਾ। ਤੇ ਆਪਾਂ ਵੀ ਇਹੀ ਡਿਜ਼ਾਈਨ ਜਿਹਾ ਦੇਣ ਦੀ ਕੋਸ਼ਿਸ਼ ਕੀਤੀ ਹੈ। ਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ। ਜਿਉਂਦੇ ਵਸਦੇ ਰਹੋ।